ਦੇਖੋ ਜੀ, ਬਹੁਤ ਖੁਸ਼ੀ ਦੀ ਗੱਲ ਹੈ ਕਿ ਸਭ ਤੋਂ ਪਹਿਲਾਂ ਸੰਸਕਾਰੀ ਸੁਸਾਇਟੀ ਔਰ ਨਾਲ ਹੀ ਡਿਸਟ੍ਰਿਕਟ ਰੈੱਡ ਕਰਾਸ ਸੁਸਾਇਟੀ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿਸ ਦੇ ਵਿੱਚ ਅੱਜ ਇੱਥੇ ਓਲਡ ਏਜ ਹੋਮ ਤਾਂ ਇਹਨੂੰ ਕਹਿੰਦੇ ਹੈ, ਬਟ ਇੱਥੇ ਸਾਡੇ ਬਹੁਤ ਯੰਗ ਸਾਥੀ, ਸਾਡੇ ਵੱਡੇ ਰਹਿੰਦੇ ਹੈ ਔਰ ਬਹੁਤ ਖੁਸ਼ੀ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਅੱਜ ਭਜਨ ਸੰਧਿਆ ਦਾ ਆਯੋਜਨ ਇੱਥੇ ਕੀਤਾ ਗਿਆ ਹੈ ਦੀਵਾਲੀ ਦੇ ਬਹੁਤ ਸ਼ੁਭ ਮੌਕੇ ਤੇ। ਅਸੀਂ ਇੱਥੇ ਆਏ ਹੋਏ ਸਾਰੇ ਬੱਚਿਆਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ, ਸੰਸਕਾਰੀ ਸੁਸਾਇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰੈੱਡ ਕਰਾਸ ਦੀ ਇਸ ਪਹਿਲ ਨੂੰ ਸਫਲ ਬਣਾਇਆ ਔਰ ਖਾਸ ਤੌਰ ਤੇ ਸਤੀਸ਼ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਨਾ ਹੀ ਸੁਰੀਲੀ ਸਗੋਂ ਪਰਮਾਤਮਾ ਦੀ ਰੂਹ ਇਹਨਾਂ ਦੀ ਆਵਾਜ਼ 'ਚ ਬਸਦੀ ਹੈ। ਇਹਨਾਂ ਨੇ ਬਹੁਤ ਹੀ ਸਾਨੂੰ ਅਧਿਆਤਮਿਕ ਅਤੇ ਬਹੁਤ ਹੀ ਸੁਰੀਲੀ ਮੈਲੋਡੀਅਸ ਆਪਣੀ ਆਵਾਜ਼ ਨਾਲ ਸਾਨੂੰ ਮੰਤਰਮੁਗਧ ਕੀਤਾ ਔਰ ਅਸੀਂ ਧੰਨਵਾਦੀ ਹਾਂ ਸਾਡੇ ਸਾਰੇ ਵੱਡਿਆਂ ਦੇ ਜਿਹੜੇ ਇੱਥੇ ਰਹਿੰਦੇ ਆ, ਜਿਨ੍ਹਾਂ ਨੇ ਸਾਡੇ ਇਸ ਆਯੋਜਨ ਦੇ ਵਿੱਚ ਬਹੁਤ ਮਦਦ ਕੀਤੀ ਔਰ ਇਹਦਾ ਭਰਪੂਰ ਇਹਨਾਂ ਨੇ ਉਤਸ਼ਾਹ ਦੇ ਨਾਲ ਇਹਦੇ ਵਿੱਚ ਸ਼ਮੂਲੀਅਤ ਕੀਤੀ। ਅਸੀਂ ਸੁਪਰਿੰਟੈਂਡੈਂਟ ਓਲਡ ਏਜ ਹੋਮ ਔਰ ਇੱਥੇ ਵਿਮਨ ਐਂਡ ਚਾਈਲਡ ਡਿਪਾਰਟਮੈਂਟ the sorry team ਦੇ ਬਹੁਤ ਬਹੁਤ ਧੰਨਵਾਦੀ ਹਾਂ। ਜੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ ਕਿ ਤੁਸੀਂ ਸਾਰਿਆਂ ਦਾ ਆ ਕੇ ਇੱਥੇ ਮੋਟੀਵੇਸ਼ਨ ਕੀਤਾ, ਸਾਰਿਆਂ ਦਾ ਮਾਣ ਵਧਾਇਆ। ਤੇ ਜੇ ਮੈਂ ਕਿਸੇ ਦਾ ਨਾਮ ਭੁੱਲ ਰਹੀ ਹਾਂ ਤਾਂ ਮੈਨੂੰ ਮਾਫੀ ਹੈ, ਬਟ ਮੈਂ ਕਿਉਂਕਿ ਇਮੋਸ਼ਨਲ ਹੈ ਅੱਜ ਇੱਥੇ ਆ ਕੇ, ਕਿਉਂਕਿ ਸਾਰਿਆਂ ਨਾਲ, ਇਹਨਾਂ ਨਾਲ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਅੱਜ ਅਸੀਂ ਨ੍ਰਿੱਤ ਵੀ ਕੀਤੇ, ਅਸੀਂ ਭਜਨ ਗਾਇਨ ਵੀ ਕੀਤਾ। ਮੈਂ ਸਮਝਦੀ ਹਾਂ ਕਿ ਬਹੁਤ ਖੁਸ਼ੀ ਦੀ ਗੱਲ ਹੈ ਔਰ ਅਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ ਔਰ ਬੱਚੇ ਜ਼ਰੂਰ ਵੱਡਿਆਂ ਨਾਲ ਆ ਕੇ ਮਿਲਣ ਤਾਂ ਮੈਂ ਸਮਝਦੀ ਹਾਂ ਕਿ ਬੱਚੇ ਵੀ ਕੁਝ ਸਿੱਖਣਗੇ ਔਰ ਸਾਡੇ ਵੱਡਿਆਂ ਦਾ ਆਸ਼ੀਰਵਾਦ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇਗਾ। ਅੱਜ ਤੁਹਾਡੇ ਰਾਹੀਂ ਅਸੀਂ ਫੇਰ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ। Thank you.
Old age home ਪਹੁੰਚੇ ਤੁਸੀਂ, ਕੀ ਪ੍ਰੋਗਰਾਮ ਹੈ ਸਾਰਾ ਜੀ?
ਪਹਿਲਾਂ ਤਾਂ ਰਾਮ ਰਾਮ ਸਾਰਿਆਂ ਨੂੰ, ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਤੇ ਉਹਦੇ ਉਪਲਕਸ਼ 'ਚ ਹੀ, ਦੀਪਾਵਲੀ ਦੇ ਉਪਲਕਸ਼ ਦੇ ਵਿੱਚ ਅੱਜ ਪ੍ਰਸ਼ਾਸਨ ਵੱਲੋਂ ਤੇ ਰੈੱਡ ਕਰਾਸ ਸੁਸਾਇਟੀ ਦੇ ਸਹਿਯੋਗ ਨਾਲ ਭਜਨ ਸੰਧਿਆ ਦਾ ਆਯੋਜਨ ਕੀਤਾ ਜਾ ਰਿਹਾ ਇੱਥੇ। ਕਿਉਂਕਿ ਹਰ ਇੱਕ ਜਿਹੜਾ ਬਜ਼ੁਰਗਾਂ ਨੂੰ ਇਨਵੋਲਵ ਅਸੀਂ ਜ਼ਿਆਦਾਤਰ ਐਕਟੀਵਿਟੀਜ਼ 'ਚ ਕਰਦੇ ਹੀ ਹਾਂ ਤੇ ਮਾਹੌਲ ਅੰਦਰ ਦਾ ਬਿਲਕੁਲ ਰਾਮਮਈ ਬਣਿਆ ਹੋਇਆ ਹੈ ਤੇ ਉਹਦੇ ਨਾਲ ਨਾਲ ਹੀ ਸੰਸਕਾਰੀ ਟੀਮ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੇ ਵੀ ਭਜਨ ਸੰਧਿਆ 'ਚ ਆਪਣਾ ਪੂਰਾ ਪਾਰਟਿਸਿਪੇਟ ਕੀਤਾ ਹੈ। ਸਤੀਸ਼ ਮੈਡਮ, ਉਹਨਾਂ ਨੇ ਭਜਨ ਸੰਧਿਆ 'ਚ ਪੂਰਾ ਆਪਣਾ ਯੋਗਦਾਨ ਦਿੱਤਾ ਹੈ ਤੇ ਬੱਚੇ ਮਾਸਟਰਮਾਈਂਡ ਇੰਸਟੀਚਿਊਟ ਤੋਂ ਰੰਗੋਲੀ ਬਣਾ ਰਹੇ ਨੇ ਤੇ ਮੈਂ ਤਾਂ thanks ਕਰਨਾ ਚਾਹੂੰਗਾ ਸਪੈਸ਼ਲੀ ਰੈੱਡ ਕਰਾਸ ਸੁਸਾਇਟੀ ਦੀ ਪੂਰੀ ਟੀਮ ਦਾ ਤੇ ਉਹਦੇ ਨਾਲ ਨਾਲ ਹੀ ਡੀਸੀ ਮੈਮ ਦਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਜਿਹੜਾ ਸਾਡਾ ਫੰਕਸ਼ਨ ਹੈ, ਇਹਦੀ ਹੋਰ ਗਰਿਮਾ ਵਧਾਈ ਹੈ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਰਾਮ ਰਾਮ। ਮੈਂ ਸੰਸਕਾਰੀ ਟੀਮ ਦਾ ਆਪਣੇ ਡਿਪਾਰਟਮੈਂਟ ਨੂੰ ਅਤੇ ਸੁਪਰਡੈਂਟ ਆਬਜ਼ਰਵੇਸ਼ਨ ਹੋਮ ਵੱਲੋਂ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਐਫਰਟ ਕੀਤਾ ਹੈ ਕਿ ਜਿਹੜਾ ਆਪਣਾ ਟਾਈਮ ਆ ਇਹਨਾਂ ਬਜ਼ੁਰਗਾਂ ਦੇ ਨਾਲ ਇੱਕ ਭਜਨ ਸੰਧਿਆ ਜੋ ਰੱਖੀ ਗਈ ਹੈ, ਤਾਂ ਕਿ ਇਹਨਾਂ ਦਾ ਜਿਹੜਾ ਫਿਊਚਰ ਆ ਹੋਰ ਵੀ ਅੱਛਾ ਹੋਊਗਾ, ਤੇ ਮੈਂ ਇਹਨਾਂ ਦਾ thanks ਕਰਦਾ। Thank you.
ਸੋ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਜੀ ਇੱਥੇ ਭਜਨ ਸੰਧਿਆ ਓਲਡ ਏਜ ਹੋਮ ਸੰਸਕਾਰੀ ਟੀਮ ਹੁਸ਼ਿਆਰਪੁਰ ਵੱਲੋਂ ਜੋ ਕਿ ਮਨਾਇਆ ਜਾ ਰਿਹਾ ਹੈ। ਇਸ ਵਿੱਚ ਸਾਡੇ ਬੱਚੇ ਜੋ ਕਿ ਹੁਸ਼ਿਆਰਪੁਰ ਤੋਂ free dance class every Sunday ਜੋ ਸਿੱਖ ਰਹੇ ਨੇ, ਉਹਨਾਂ ਦੀ ਵੀ ਪਰਫਾਰਮੈਂਸ ਹੋ ਰਹੀ ਹੈ, diwalicelebration performance, ਜੋ ਕਿ ਸਾਡੇ ਬੱਚੇ ਅੱਜ ਇੱਥੇ ਪਰਫਾਰਮ ਕਰਨਗੇ।